ਦੁਨੀਆ ਭਰ ਦੇ ਵਿਦਵਾਨਾਂ ਦੀ ਇੱਕ ਸਮਝਦਾਰੀ ਆ ਵੀ ਜਿਹਨੂੰ ਪੰਜਾਬੀ ਮਾਂ ਬੋਲੀ ਨਹੀਂ ਨਾ ਚੰਗੀ ਤਰ੍ਹਾਂ ਆਉਂਦੀ, ਜੇ ਉਹਦੀ ਮਾਂ ਬੋਲੀ ਤੇ ਮਹਾਰਤ ਨਹੀਂ, ਤਾਂ ਉਹ ਕਿਸੇ ਹੋਰ ਭਾਸ਼ਾ 'ਚ ਮਹਾਰਤ ਹਾਸਲ ਨਹੀਂ ਕਰ ਸਕਦਾ। ਦੇਖੋ, ਦੁਨੀਆ 'ਚ ਤਿੰਨ ਮਾਵਾਂ ਲੋਕ ਮੰਨਦੇ ਆ, ਮਾਂ ਧਰਤੀ, ਮਾਂ ਜਨਨੀ ਤੇ ਮਾਂ ਬੋਲੀ।
ਕਿਤਾਬਾਂ ਤਾਂ ਮੈਨੂੰ ਬਹੁਤ ਪਸੰਦ ਨੇ ਤੇ ਬਸ ਜਿੱਥੇ ਮਿਲ ਜਾਣ, ਕਿਉਂਕਿ ਪੜ੍ਹਨਾ ਚੰਗਾ ਲੱਗਦਾ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਕਹਾਣੀਆਂ।
ਕਹਿ ਗਿਆ ਨਿਕਲ ਇਸ ਵਹਿਰ ਵਿੱਚੋਂ, ਬਾਬਾ ਤੇਰਾ ਕਹਿ ਗਿਆ, ਵੱਡਿਆਂ ਦੇ ਬੋਲ ਨੂੰ ਨਾ ਰੋਲ ਵੇ ਪੰਜਾਬੀਆ, ਰੋਲ ਵੇ ਪੰਜਾਬੀਆ, ਦਿਲ ਦੀ ਕੁੰਡੀ ਖੋਲ ਵੇ ਪੰਜਾਬੀਆ।
ਕਿਤਾਬਾਂ ਦੇ ਲੰਗਰ ਲੋਕੀ ਬਹੁਤ ਲੁੱਟਦੇ ਆ, ਕਿਤਾਬਾਂ ਦਾ ਕੋਈ ਕੋਈ ਲੁੱਟਣ ਆਉਂਦਾ ਵਾ।
ਉੱਠ ਹੋ
ਵਧੀਆ ਗੱਲ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਲਾਈ ਹੋਈ ਲੰਗਰ ਪ੍ਰਥਾ ਜ਼ਰੂਰ ਅੱਜ ਹਰ ਮੋੜ ਤੇ, ਹਰ ਦਿਹਾੜੇ ਤੇ ਦੇਖਣ ਨੂੰ ਮਿਲਦਾ ਕਿ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ, ਲੇਕਿਨ ਲੰਗਰ ਵੀ ਜੇ ਗਿਆਨ ਦਾ ਲੰਗਰ ਹੋਵੇ ਤਾਂ ਸ਼ਾਇਦ ਸੁਣਨ ਦੇ ਵਿੱਚ ਵੀ ਇੱਕ ਵੱਖ ਲੱਗੂਗਾ।
ਰਹੀ ਦਿਖਾਵੇ ਦੀ ਭਰਮਾਰ, ਪਰ ਤੂੰ ਵੀ ਮਸਤ ਤੇ ਮੈਂ ਵੀ ਮਸਤ। ਸਾਈਬਰ ਦਾ ਵੀ ਚੱਲ ਰਿਹਾ ਹੈ ਖੂਬ ਕਾਰੋਬਾਰ, ਸਾਈਬਰ ਦਾ ਵੀ ਚੱਲ ਰਿਹਾ ਹੈ ਖੂਬ ਕਾਰੋਬਾਰ, ਜਨਤਾ ਹੈ ਖੱਜਲ ਖੁਆਰ, ਪਰ ਤੂੰ ਵੀ ਮਸਤ ਤੇ ਮੈਂ ਵੀ ਮਸਤ।
ਇੱਕ ਗਿਆਨ ਦਾ, ਇੱਕ ਕਿਤਾਬਾਂ ਦਾ ਲੰਗਰ, ਇੱਕ ਪੁਸਤਕਾਂ ਦਾ ਲੰਗਰ, ਜਿਹੜੀਆਂ ਕਿ ਤਸਵੀਰਾਂ ਹੀ ਇੱਕ ਵੱਖ ਨੇ।
ਪਤੀ ਪਤਨੀ ਵਿੱਚ ਵੀ ਫੋਨਾਂ ਦੀ ਬਣ ਗਈ ਦੀਵਾਰ, ਪਤੀ ਪਤਨੀ ਵਿੱਚ ਵੀ ਫੋਨਾਂ ਨਾਲ ਬਣ ਗਈ ਦੀਵਾਰ, ਇਹ ਰਿਸ਼ਤਾ ਵੀ ਤਾਰੋ ਤਾਰ, ਪਰ ਤੂੰ ਵੀ ਮਸਤ ਤੇ ਮੈਂ ਵੀ ਮਸਤ।
ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਟਾਲਾ ਦੀ ਸਾਹਿਤ ਬਰਾਦਰੀ ਵੱਲੋਂ ਜਿਹੜੀ ਹੈ ਇਹ ਕਿਤਾਬਾਂ ਦਾ, ਪੁਸਤਕਾਂ ਦਾ ਲੰਗਰ ਲਗਾਇਆ ਗਿਆ।
ਬੱਚਿਆਂ ਖੇਡਣਾ ਕੁੱਦਣਾ ਛੱਡ ਫੋਨਾਂ ਨੂੰ ਬਣਾ ਲਿਆ ਹੈ ਆਪਣੇ ਯਾਰ, ਮੋਟਾਪੇ ਨੇ ਕਰ ਦਿੱਤਾ ਹੈ ਵਾਰ, ਪਰ ਤੂੰ ਵੀ ਮਸਤ ਤੇ ਮੈਂ ਵੀ ਮਸਤ।
ਜਿਹੜੇ ਲੇਖਕ ਨੇ ਜਾਂ ਜਿਹੜੇ ਬੁੱਧੀਜੀਵੀ ਨੇ, ਉਹਨਾਂ ਵੱਲੋਂ ਇੱਕ ਉਪਰਾਲਾ, ਵੱਖ ਤਰ੍ਹਾਂ ਦਾ ਹੀ ਉਪਰਾਲਾ ਜਿਹੜਾ ਕੀਤਾ ਗਿਆ ਕਿ ਇੱਕ ਮੈਸੇਜ ਦਿੱਤਾ ਜਾ ਰਿਹਾ, ਜਿੱਥੇ ਕਿ ਸਾਹਿਤ ਨਾਲ ਜੋੜਿਆ ਜਾ ਰਿਹਾ, ਜਿੱਥੇ ਹਰ ਤਰ੍ਹਾਂ ਦੀਆਂ ਕਿਤਾਬਾਂ, ਜੇ ਆਪਾਂ ਗੱਲ ਕਰੀਏ ਗੁਰਮਤਿ ਪ੍ਰਕਾਸ਼ ਜਾਂ ਵੱਖ-ਵੱਖ ਟੌਪਿਕਸ ਦੇ ਉੱਤੇ ਬੁੱਕਸ ਜਿਹੜੀਆਂ ਨੇ ਉਹ ਇੱਥੇ ਮੌਜੂਦ ਨੇ।
ਕਮੀਆਂ ਮੀਡੀਆ ਦੀਆਂ ਅਪਣਾ ਰਿਹਾ ਹੈ ਕੁੱਲ ਸੰਸਾਰ, ਬੁੱਟਰ ਕੁਝ ਨਹੀਂ ਕਰਦੀ ਸਰਕਾਰ, ਪਰ ਤੂੰ ਵੀ ਮਸਤ ਤੇ ਮੈਂ ਵੀ ਮਸਤ।
ਔਰ ਖੁੱਲ੍ਹਾ ਲੰਗਰ ਲਗਾਇਆ ਗਿਆ, ਕੋਈ ਇਹ ਨਹੀਂ ਕਹਿ ਸਕਦੇ ਕਿ ਕਿਸੇ ਤਰ੍ਹਾਂ ਦੀ ਮਾਇਆ ਦੇ ਨਾਲ ਨਹੀਂ, ਇਹ ਇੱਕ ਲੰਗਰ ਦੇ ਤੌਰ ਤੇ ਹੈ ਕਿ ਲੋਕ ਆ ਰਹੇ ਨੇ, ਬੱਚੇ ਵੀ ਆ ਰਹੇ ਨੇ।
ਇਹਦੇ ਸਾਡੇ ਸਾਰਿਆਂ ਵਾਸਤੇ ਸੀ ਕਿ ਫੋਨ ਦੀ ਵਰਤੋਂ ਲੋੜ ਅਨੁਸਾਰ ਕੀਤੀ ਜਾਵੇ। ਜਦੋਂ ਅਸੀਂ ਜ਼ਿਆਦਾ ਵਰਤੋਂ ਕਰਦੇ ਹਾਂ ਫੋਨ ਦੀ ਤਾਂ ਉਹ ਸਾਡੇ ਲਈ ਨੁਕਸਾਨਦਾਇਕ ਆ।
ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਆ ਰਹੇ ਨੇ। ਅੱਜ ਲੋੜ ਵੀ ਹੈ ਕਿ ਇਹ ਬੱਚੇ ਜਿਹੜੇ ਬੁੱਕਸ ਬੁੱਕ ਰੀਡਿੰਗ ਵਾਲੇ ਪਾਸੇ ਜਾਣ, ਕਿਤਾਬਾਂ ਨਾਲ ਜੁੜਨ, ਤਾਂ ਸ਼ਾਇਦ ਇੱਕ ਇਹੀ ਮਕਸਦ ਹੋਏਗਾ, ਇੱਕ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਤੇ ਤੇ ਜੇਕਰ ਅਸੀਂ ਇਹਦੇ ਉੱਤੇ ਨਾ ਕੁਝ ਤਾਂ ਇਹ ਸ਼ੋਭਾ ਨਹੀਂ ਦਿੰਦਾ।
ਆਪਾਂ ਗੱਲ ਵੀ ਕਰਦੇ ਹਾਂ, ਇੱਥੇ ਡਾਕਟਰ ਅਨੂਪ ਸਿੰਘ ਨੇ ਮੇਰੇ ਨਾਲ ਔਰ ਉਹਨਾਂ ਨਾਲ ਹੀ ਗੱਲ ਕਰਦੇ ਹਾਂ।
ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ।
ਡਾਕਟਰ ਸਾਹਿਬ, ਇਹ ਪੁਸਤਕਾਂ ਦਾ ਲੰਗਰ ਚੱਲ ਤੇ ਲੰਬਾ ਅਰਸੇ ਤੋਂ ਰਿਹਾ, ਲੇਕਿਨ ਮਕਸਦ ਕਿੱਦਾਂ, ਇਹ ਮੈਸੇਜ ਕੀ ਦੇ ਰਹੇ?
ਦੇਖੋ, ਇਹਦਾ ਮਕਸਦ ਇਹ ਆ, ਅੱਜ ਦੋ ਮਕਸਦ ਨੇ।
ਪੰਜਾਬੀ ਭਾਸ਼ਾ ਸਾਡੀ ਮਾਂ ਬੋਲੀ, ਜਦੋਂ ਕਿ ਬੱਚਾ ਜੰਮਦਾ ਸੀ ਇਹ ਬੋਲੀ ਵਿੱਚ ਹੁੰਗਾਰਾ ਦਿੰਦਾ ਹੈ ਤੇ ਸਾਰੀ ਉਮਰ ਇਸੇ ਤਰ੍ਹਾਂ।
ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ। ਇੱਕ ਤਾਂ ਆਪੇ ਹੀ ਅਸੀਂ ਸਾਡੇ ਸ਼ਾਇਰ ਮਿੱਤਰ ਮਾਂ ਬੋਲੀ ਪੰਜਾਬੀ ਦਾ ਜਸ ਗਾਇਨ ਕਰ ਰਹੇ ਆ ਕਿ ਦੁਨੀਆ 'ਚ ਦੁਨੀਆ ਦੀ ਕੋਈ ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਹਿੰਦੀ ਸਿੱਖੇ, ਬੰਗਲਾ ਸਿੱਖੇ, ਅੰਗਰੇਜ਼ੀ ਸਿੱਖੇ, ਪਰ ਉਹ ਮਾਂ ਬੋਲੀ ਦੀ ਕੀਮਤ ਤੇ ਨਹੀਂ, ਪੰਜਾਬੀ ਦੀ ਕੀਮਤ ਤੇ ਨਹੀਂ। ਦੁਨੀਆ ਭਰ ਦੇ ਵਿਦਵਾਨਾਂ ਦੀ ਇੱਕ ਸਮਝਦਾਰੀ ਆ ਵੀ ਜਿਹਨੂੰ ਪੰਜਾਬੀ ਮਾਂ ਬੋਲੀ ਨਹੀਂ ਨਾ ਚੰਗੀ ਤਰ੍ਹਾਂ ਆਉਂਦੀ, ਜੇ ਉਹਦੀ ਮਾਂ ਬੋਲੀ ਤੇ ਮਹਾਰਤ ਨਹੀਂ, ਤਾਂ ਉਹ ਕਿਸੇ ਹੋਰ ਭਾਸ਼ਾ 'ਚ ਮਹਾਰਤ ਹਾਸਲ ਨਹੀਂ ਕਰ ਸਕਦਾ। ਸਾਡਾ ਤਜਰਬਾ ਕਿ ਅਸੀਂ ਛੇਵੀਂ ਤੋਂ ਅੰਗਰੇਜ਼ੀ ਪੜ੍ਹੀ ਆ, ਪਰ ਕਿਉਂਕਿ ਸਾਨੂੰ ਮਾਂ ਬੋਲੀ ਆਉਂਦੀ ਆ ਤੇ ਅਸੀਂ ਨਿਮਰਤਾ ਸਹਿਤ ਦਾਅਵਾ ਕਰ ਸਕਦੇ ਹਾਂ ਕਿ ਸਾਨੂੰ ਅੰਗਰੇਜ਼ੀ ਵੀ ਆਉਂਦੀ ਹੈ। ਅਸੀਂ ਅੰਗਰੇਜ਼ੀ ਵੀ ਪੜ੍ਹ ਸਕਦੇ ਹਾਂ, ਅੰਗਰੇਜ਼ੀ ਸਮਝ ਵੀ ਸਕਦੇ ਹਾਂ ਤੇ ਅੰਗਰੇਜ਼ੀ ਗੁਜ਼ਾਰੇ ਜੋਗੀ ਬੋਲ ਵੀ ਸਕਦੇ। ਸੋ ਮਾਂ ਜਿਹੜੀ, ਦੇਖੋ, ਦੁਨੀਆ 'ਚ ਤਿੰਨ ਮਾਵਾਂ ਲੋਕ ਮੰਨਦੇ ਆ, ਮਾਂ ਧਰਤੀ, ਮਾਂ ਜਨਨੀ ਤੇ ਮਾਂ ਬੋਲੀ। ਸਾਡੀ ਸਾਡੀ ਬੜੀ ਸਮਝ ਕਲੀਅਰ ਹੈ ਵੀ ਜਿਹੜਾ ਇਹਨਾਂ ਤਿੰਨ ਮਾਵਾਂ ਨਾਲੋਂ ਟੁੱਟ ਗਿਆ, ਜੰਮਣ ਜਨਮ ਦੇਣ ਵਾਲੀ ਮਾਂ ਨਾਲੋਂ, ਜਨਨੀ ਮਾਂ ਨਾਲੋਂ, ਧਰਤੀ ਮਾਂ ਨਾਲੋਂ, ਜਿਹੜੀ ਧਰਤੀ ਦੇ ਵਿੱਚੋਂ ਹਰ ਚੀਜ਼ ਪੈਦਾ ਹੁੰਦੀ ਆ ਜਿਹੜੀ ਅਸੀਂ ਖਾਂਦੇ ਆ, ਪੀਂਦੇ ਆ, ਤੇ ਮਾਂ ਬੋਲੀ, ਜਿਸ ਬੋਲੀ 'ਚ ਸਾਨੂੰ ਮਾਂ ਲੋਰੀਆਂ ਦਿੰਦੀ। ਅਸੀਂ ਕਹਿੰਦੇ ਹਾਂ ਮਾਂ ਬੋਲੀ ਦਾ ਟੈਸਟ ਕੀ ਆ? ਭਲਾ ਸਾਡੀ ਮਾਂ ਨੇ ਸਾਨੂੰ ਹਿੰਦੀ 'ਚ ਲੋਰੀਆਂ ਦਿੱਤੀਆਂ। ਅੱਛਾ, ਜਿਸ ਬੋਲੀ 'ਚ ਵਿਆਹ ਵਿਆਹਾਂ ਦੇ ਵਿੱਚ ਲੋਕ ਘੋੜੀਆਂ ਗਾਉਂਦੇ ਆ, ਸੁਹਾਗ ਗਾਉਂਦੇ ਆ, ਤੇ ਮੈਂ ਇੱਕ ਬੜਾ ਸਿੱਧਾ ਸਵਾਲ ਕਰਦਾ ਵੀ ਮਰਨ ਲੱਗਿਆ ਵੈਣ ਕਿਸ ਬੋਲੀ 'ਚ ਪਾਉਂਦੇ ਆ? ਜਰਾ ਵੇਖ ਕੇ ਵੇਖਿਓ ਕਿਤੇ ਮਾਂ ਬੋਲੀ ਜਿਹੜੇ ਵੈਣ ਨੇ ਉਹ ਕਿਹੜੀ ਬੋਲੀ? ਵੈਣ ਮਾਂ ਬੋਲੀ 'ਚ ਪਾਉਂਦੇ, ਘੋੜੀਆਂ ਸੁਹਾਗ ਮਾਂ ਬੋਲੀ 'ਚ ਹੁੰਦੇ ਆ, ਮਾਵਾਂ ਲੋਰੀਆਂ ਮਾਂ ਬੋਲੀ 'ਚ ਦਿੰਦੀਆਂ। ਇਸ ਕਰਕੇ ਇੱਕ ਤੇ ਇੰਪੋਰਟੈਂਸ ਇਹ ਆ, ਅਸੀਂ ਮਾਂ ਬੋਲੀ ਦਾ ਜਸ ਗਾਇਨ ਕਰਦੇ ਹਾਂ। ਨੰਬਰ ਦੋ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਦੋ ਸੰਕਟ ਨੇ, ਇੱਕ ਤੇ ਪੰਜਾਬੀ ਕਿਰਤ ਨਾਲੋਂ ਟੁੱਟ ਗਏ, ਇੱਕ ਪੰਜਾਬੀ ਸ਼ਬਦ ਨਾਲੋਂ ਟੁੱਟ ਗਏ, ਪੰਜਾਬੀ ਪੰਜਾਬੀ ਕਿਤਾਬ ਨਾਲੋਂ ਟੁੱਟ ਗਏ।
ਜੀ
ਅਸੀਂ ਸਾਡਾ ਇੱਕ ਬੜਾ ਨਿਮਾਣਾ ਜਿਹਾ ਯਤਨ ਆ ਕਿ ਪੰਜਾਬੀ ਸ਼ਬਦ ਨਾਲ ਜੁੜਨ, ਪੰਜਾਬੀ ਕਿਤਾਬਾਂ ਨਾਲ ਜੁੜਨ, ਔਰ ਅਸੀਂ ਤੇ ਨਾਅਰੇ ਵੀ ਲਾ ਰਹੇ ਹਾਂ ਵੀ ਇਸ ਵੇਲੇ ਤੁਸੀਂ ਬਹੁਤ ਸਿਆਣੇ ਬੰਦੇ ਹੋ, ਲੋਕਾਂ 'ਚ ਵਿਚਰਦੇ ਹੋ, ਇਸ ਵੇਲੇ ਨਸ਼ਿਆਂ ਦੀ ਪ੍ਰੋਬਲਮ ਹੈ ਹੀ ਪੰਜਾਬ, ਪਰ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਇੱਕ ਆ ਰਹੀ ਆ ਵੀ ਮੋਬਾਈਲ ਤੇ ਸਾਡੇ ਬੱਚੇ ਕਿੰਨਾ ਟਾਈਮ ਸਾਡੇ ਬੱਚਿਆਂ ਦਾ ਹੋ ਰਿਹਾ, ਅੱਠ ਅੱਠ ਘੰਟੇ ਬੱਚੇ, ਬੱਚਿਆਂ ਕੋਲੋਂ ਕਿਤੇ ਮੋਬਾਈਲ ਖੋਹ ਕੇ ਵੇਖੋ, ਬੱਚੇ ਵਾਇਲੈਂਟ ਹੋ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ
ਸੋ ਬੱਚਿਆਂ ਦਾ ਸਾਡੇ ਘਰਾਂ 'ਚ ਸਵਾਦ ਮੁੱਕ ਗਿਆ, ਮਾਂ ਮਾਂ ਨਾਲ ਡਾਇਲਾਗ ਮੁੱਕ ਗਿਆ। ਸੋ ਅਸੀਂ ਕਹਿੰਦੇ ਹਾਂ ਵੀ ਬੱਚਿਆਂ ਨੂੰ ਫੋਨ ਨਾਲੋਂ ਤੋੜੋ ਜਾਂ ਫੋਨ ਦੀ ਵਰਤੋਂ ਘਟਾਓ ਤੇ ਕਿਤਾਬ ਨਾਲ ਜੋੜੋ।
ਕਿਤਾਬ ਨਾਲ ਜੁੜੋ। ਇਹ ਇੱਕ ਮੈਸੇਜ ਆ, ਇੱਕ ਬੜਾ ਵੱਡਾ ਮੈਸੇਜ ਆ। ਆਪਾਂ ਆ ਬੱਚੀਆਂ ਨਾਲ ਹੀ ਗੱਲ ਕਰਦੇ, ਛੋਟੇ ਛੋਟੇ ਬੱਚੀਆਂ ਨੇ ਇੱਥੇ, ਇਹ ਇਹਨਾਂ ਨਾਲ ਹੀ ਗੱਲ ਕਰਦੇ।
ਕਰ ਲੋ, ਕਰ ਲੋ, ਕਰ ਲੋ।
ਬੇਟਾ, ਤੁਸੀਂ ਵੀ ਬੁੱਕਸ ਕਲੈਕਟ ਕਰ ਰਹੇ ਹੋ, ਕਿਵੇਂ ਦੇਖਦੇ ਹੋ ਅੱਜ ਇਹ ਲੰਗਰ ਨੂੰ? ਕਿਉਂਕਿ ਲੰਗਰ ਤੇ ਆਪਾਂ ਦੇਖਦੇ ਨਾ ਪ੍ਰਸ਼ਾਦੇ ਦਾ ਲੰਗਰ ਹੁੰਦਾ ਹੈ,
ਕਿਤਾਬਾਂ ਤੇ ਕਿਤਾਬਾਂ ਤੇ ਮੈਨੂੰ ਬਹੁਤ ਪਸੰਦ ਨੇ ਤੇ ਬਸ ਜਿੱਥੇ ਮਿਲ ਜਾਣ, ਕਿਉਂਕਿ ਪੜ੍ਹਨਾ ਚੰਗਾ ਲੱਗਦਾ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਕਹਾਣੀਆਂ ਹੈ ਨਾ। ਤੇ ਪਹਿਲਾਂ ਕੁਝ ਪੇਜ ਪੜ੍ਹ ਕੇ ਵੇਖਦੀ ਹਾਂ, ਜੇ ਚੰਗੀ ਲੱਗੇ ਤਾਂ ਫਿਰ ਮੈਂ ਲੈ ਲੈਂਦੀ ਹਾਂ।
ਨੂੰ ਖੋਲ ਵੇ
ਬਹੁਤ ਵਧੀਆ ਚੀਜ਼।
ਇੱਕ ਲੰਗਰ ਲੱਗਾ ਹੋਇਆ ਏਦਾਂ, ਮਤਲਬ ਲੰਗਰ ਦੇ ਵਿੱਚ ਰੂਪ ਚ ਆਪਾਂ ਜਦੋਂ ਕਿਤਾਬਾਂ ਦੇਖ ਰਹੇ ਹਾਂ ਤੇ ਇੱਕ ਕਿਵੇਂ ਇੱਕ ਗਿਆਨ ਵੰਡਿਆ ਜਾ ਰਿਹਾ ਨਾ, ਇੱਕ ਗਿਆਨ ਹੀ ਹੈ।
ਵਿਦੇਸ਼ਾਂ ਵਿੱਚ ਡੇਰੇ ਲਾ ਲੈ, ਕਮਾਈਆਂ ਦੇ ਢੇਰ ਵੀ ਲਾ ਲੈ, ਕਦੀ ਮਾਂ ਬੋਲੀ
ਹਾਂਜੀ, ਉੱਦਾਂ ਦੇ ਲੰਗਰ ਲੋਕੀ ਬਹੁਤ ਲੁੱਟਦੇ ਆ, ਕਿਤਾਬਾਂ ਦਾ ਕੋਈ ਕੋਈ ਲੁੱਟਣ ਆਉਂਦਾ ਵਾ। ਵਧੀਆ ਗੱਲ ਹੈ, ਗਿਆਨ ਵੰਡਣ ਦੇ ਆ।
ਅੱਜ ਬੱਚਿਆਂ ਨੂੰ ਵੀ ਲੋੜ ਆ, ਸ਼ਾਇਦ ਮੋਬਾਈਲ ਐਡਿਕਸ਼ਨ ਜ਼ਿਆਦਾ ਆ ਤੇ ਬੁੱਕਸ ਦੀ ਰੀਡਿੰਗ ਘੱਟ ਗਈ।
ਹਾਂਜੀ, ਅੱਜ ਕੱਲ੍ਹ ਕਾਫੀ ਘੱਟ ਗਈ ਆ, ਪਰ ਕਈ ਲੋਕ ਇਹੋ ਜਿਹੇ ਵੀ ਜਿਨ੍ਹਾਂ ਨੂੰ ਕਿਤਾਬਾਂ ਪੜ੍ਹਨੀਆਂ ਹਜੇ ਵੀ ਬਹੁਤ ਪਸੰਦ ਨੇ ਤੇ ਬਹੁਤ ਵਧੀਆ ਚੀਜ਼।
ਅਹ ਆਪਾਂ ਦੇਖ ਹੀ ਸਕਦੇ ਹਾਂ ਤਸਵੀਰਾਂ 'ਚ ਕਿਵੇਂ ਅਹ, ਜਿਹੜੇ ਨੌਜਵਾਨ ਨੇ ਜਾਂ ਕੁਝ ਬੱਚੇ ਵੀ ਇਸ ਸਟਾਲ ਦੇ ਉੱਤੇ ਨਜ਼ਰ ਆ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ, ਅੱਜ ਕਿਵੇਂ ਦਾ ਇੱਕ ਮੈਸੇਜ ਦੇ ਰਹੇ ਹੋ ਇਸ ਪੁਸਤਕ ਮੇਲੇ ਦੇ ਵਿੱਚ?
ਤੇ ਹਾਂਜੀ, ਅਸੀਂ ਕਾਫੀ ਸਾਲਾਂ ਤੋਂ ਇਹ ਉਪਰਾਲਾ ਕਰਦੇ ਹਾਂ ਕਿ ਮਾਤ ਭਾਸ਼ਾ ਇੱਕੀ ਫਰਵਰੀ ਨੂੰ ਜੋ ਮਨਾਇਆ ਜਾਂਦਾ ਅੰਤਰਰਾਸ਼ਟਰੀ ਦਿਵਸ, ਇਹ 'ਤੇ ਕੋਈ ਲੰਗਰ, ਕੋਈ ਪ੍ਰਸ਼ਾਦਿਆਂ ਦਾ ਲਾਉਂਦਾ, ਕੋਈ ਕੁਛ ਲਾਉਂਦਾ। ਅਸੀਂ ਸਾਰਿਆਂ ਨੇ ਸਾਹਿਤਕ ਕਰਮੀਆਂ ਨੇ ਇਹ ਯਤਨ ਕੀਤਾ ਕਿ ਅਸੀਂ ਕਿਤਾਬਾਂ ਦਾ ਲੰਗਰ ਲਾਈਏ ਤਾਂ ਕਿ ਬੱਚੇ ਜਿਹੜੇ ਆ ਉਹ ਕਿਤਾਬਾਂ ਪੜ੍ਹਨ, ਮੋਬਾਈਲ ਤੋਂ ਟੁੱਟਣ ਤੇ ਕਿਤਾਬਾਂ ਨਾਲ ਜੁੜਨ।
ਕਿਤਾਬਾਂ ਨੂੰ ਜੋੜ ਹੀ ਸਕਣ।
ਸਾਡਾ ਮਾਟੋ ਇਹਨਾਂ ਦਾ ਅੱਜ ਦਾ ਇਹ ਹੈ।
ਅੱਛਾ, ਅੱਜ ਆਪਾਂ ਅਹ, ਤੁਹਾਡੇ ਨਾਲ ਵੀ ਗੱਲ ਕਰਦੇ ਹਾਂ, ਇੱਥੇ ਅਹ, ਕਾਫੀ ਕਵੀ ਵੀ ਨੇ ਮੇਰੇ ਨਾਲ।
ਇੱਕ ਮਿੰਟ, ਅਗਨੀਹੋਤਰੀ ਦੀ ਰਾਏ। ਹਾਂ ਹਾਂ।
ਤੁਸੀਂ ਲੇਖਕ ਹੋ, ਆਪ ਖੁਦ ਲੇਖਕ ਹੋ। ਕਿਤਾਬਾਂ ਦਾ ਮੇਲਾ, ਪੁਸਤਕ ਦਾ ਮੇਲਾ, ਲੰਗਰ, ਇੱਕ ਮੈਸੇਜ ਆ, ਕਿੰਨਾ ਇਹਦੇ ਲਈ ਬਜਟ ਵੀ ਦੇਗਾ ਨਾ? ਆਮ ਤੌਰ ਤੇ ਕਹਿੰਦੇ ਕਿ ਲੇਖਕ ਕੋਲ ਤੇ ਬਹੁਤਾ ਬਜਟ ਵੀ ਨਹੀਂ ਹੁੰਦਾ।
ਬਜਟ ਦੀ ਸਮੱਸਿਆ ਹੁੰਦੀ ਹੈ, ਪਰ ਜੇ ਇਰਾਦੇ ਦ੍ਰਿੜ ਹੋਣ ਤੇ ਬਜਟ ਸਮੱਸਿਆ ਨਹੀਂ, ਆੜੇ ਨਹੀਂ ਆਉਂਦਾ। ਡਾਕਟਰ ਰੂਪ ਸਿੰਘ ਦਾ ਪ੍ਰਯਤਨ ਸਾਡੇ ਸਾਹਮਣੇ ਆ। ਇਹਨਾਂ ਨੇ ਇੱਕ ਬੇਨਤੀ ਕੀਤੀ ਸੀ ਕਿ ਜਿਨ੍ਹਾਂ ਲੇਖਕਾਂ ਦੇ ਕੋਲ, ਪਾਠਕਾਂ ਦੇ ਕੋਲ ਜਿਹੜੀਆਂ ਕਿਤਾਬਾਂ ਉਹਨਾਂ ਨੇ ਪੜ੍ਹ ਲਈਆਂ ਨੇ, ਉਹ ਜੇ ਕਿਰਪਾ ਕਰਕੇ ਉਹਨਾਂ ਨੇ ਹੁਣ ਉਹ ਚਾਹਣ ਕਿ ਇਹ ਕਿਤਾਬਾਂ ਪੜ੍ਹਨ ਯੋਗ ਨੇ, ਦੂਜੇ ਪਾਠਕਾਂ ਕੋਲ ਜਾਣੀ ਨੇ, ਉਹਨਾਂ ਬੇਨਤੀ ਕੀਤੀ ਤੇ ਸਾਰੇ ਸੁਦ੍ਰਿੜ ਜਿਹੜੇ ਜਿਹੜੇ ਜ਼ਿੰਮੇਵਾਰ ਲੇਖਕ ਪਾਠਕ ਨੇ, ਉਹਨਾਂ ਨੇ ਆਪਣੇ ਸੰਗ੍ਰਹਿ ਘਰਾਂ ਦੇ ਵਿੱਚੋਂ ਇਹਨਾਂ ਦੇ ਲੰਗਰ ਵਿੱਚ ਸ਼ਾਮਲ ਕਰ। ਸ਼ਬਦ ਦੇ ਮਹੱਤਵ ਤੋਂ ਇਨਕਾਰੀ ਨਹੀਂ ਹੋਇਆ ਸਕਦਾ। ਕੋਈ ਇਨਸਾਨ ਕਿੰਨਾ ਵੀ ਵਿਦਵਾਨ ਹੋਵੇ, ਉਹਦੇ ਵਾਸਤੇ ਜਿਹੜੀ ਕਿਤਾਬਾਂ ਵਾ, ਪੁਸਤਕਾਂ, ਉਹ ਹਮੇਸ਼ਾ ਹੀ ਉਹਨੂੰ ਹੋਰ ਉੱਪਰ ਕਰਦੀਆਂ, ਉਹਨੂੰ ਉੱਪਰ ਕਰਦੀਆਂ। ਕਿਤਾਬਾਂ ਦਾ ਬੜਾ ਮਹੱਤਵ ਹੈ। ਇਸ ਵੇਲੇ ਸਮਾਜ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਕੁਰੀਤੀਆਂ ਨੇ, ਜੇ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ, ਔਰ ਤੁਹਾਡਾ ਵੀ ਮੀਡੀਆ ਇਹਦਾ ਬੜਾ ਸਹਿਯੋਗ ਆ, ਅੱਜ ਸਮੱਸਿਆ ਤੁਸੀਂ ਜੋ ਪ੍ਰੋਬਲਮ ਸਾਡੇ ਨੌਜਵਾਨਾਂ ਦੇ ਵਿੱਚ ਲਤ ਲੱਗ ਗਈ ਹੈ ਉਹਨਾਂ ਨੂੰ ਮੋਬਾਈਲਾਂ ਦੀ, ਅੱਜ ਜਿਹੜੇ ਜ਼ਿੰਮੇਵਾਰ ਦੇਸ਼ ਨੇ, ਵਿਕਸਿਤ ਦੇਸ਼ ਨੇ, ਜਿਨ੍ਹਾਂ ਨੇ ਇਹ ਕਾਢਾਂ ਕੱਢੀਆਂ ਸੀ, ਉਹ ਵੀ ਇਸ ਤੋਂ ਵਰਤਾਰੇ ਤੋਂ ਚਿੰਤਤ ਨੇ ਔਰ ਆਪਣੇ ਨੀਤੀਵਾਨਾਂ ਨੂੰ, ਆਪਣੇ ਰਾਜਨੀਤੀਵਾਨਾਂ ਨੂੰ ਮਜਬੂਰ ਕਰ ਰਿਹਾ ਕਿ ਇਹਦਾ ਕੁਛ ਕੀਤਾ।
ਅੱਜ ਜਦੋਂ ਬੱਚੇ ਜਦੋਂ ਬੱਚੇ ਇੱਥੇ ਬੁੱਕਸ ਲੈ ਰਹੇ ਨੇ, ਇੱਕ ਆਪਣੇ ਆਪ ਨੂੰ ਮਨ ਨੂੰ ਸਕੂਨ ਮਿਲ ਰਿਹਾ।
ਜੀ ਜੀ ਮੈਨੂੰ ਇਸ ਗੱਲ ਦੀ ਪੰਜਾਬ ਨੂੰ ਜਿਹੜਾ ਉਲਾਂਭਾ ਦਿੱਤਾ ਜਾਂਦਾ ਨਹੀਂ ਕਿ ਪੰਜਾਬ ਦਾ ਨੌਜਵਾਨ ਤੇ ਕਿਤਾਬਾਂ ਨਾਲ ਟੁਰਦਾ ਜਾ ਰਿਹਾ। ਉਸ ਗੱਲ ਤੋਂ ਮੈਂ ਬੜੀ ਖੁਸ਼ੀ ਆ। ਅੱਜ ਸਾਰੇ ਜਿਹੜੇ ਪ੍ਰਬੰਧਕ ਸੀ, ਇੰਨੇ ਰੁੱਝੇ ਰਹੇ ਆ ਕਿ ਇੰਨਾ ਭਾਰੀ ਰਸ਼ ਸੀ ਦੁਨੀਆ ਦੇ, ਗੱਡੀਆਂ ਰੋਕ ਰੋਕ ਕੇ ਇੰਨਾ ਰਸ਼ ਹੋ ਜਾਂਦਾ ਰਿਹਾ ਕਿ ਸਾਨੂੰ ਮੰਚ ਵੱਲੋਂ ਮਾਈਕ ਤੋਂ ਬੇਨਤੀ ਕਰਨੀ ਪਈ ਕਿ ਪਲੀਜ਼ ਟ੍ਰੈਫਿਕ ਨਾ ਰੋਕਿਓ। ਇਹ ਇਹ ਬੜੀ ਉਤਸ਼ਾਹਵਰਧਕ ਚੀਜ਼ ਹੈ।
ਟ੍ਰੈਫਿਕ ਟ੍ਰੈਫਿਕ ਵੀ ਅੱਛਾ ਅੱਛਾ, ਬਿਲਕੁਲ ਦੇਖ ਹੀ ਸਕਦੇ ਕਿ ਬੱਚਿਆਂ ਦੇ ਵਿੱਚ ਉਤਸ਼ਾਹ, ਨੌਜਵਾਨਾਂ ਦੇ ਵਿੱਚ ਉਤਸ਼ਾਹ, ਕਿਉਂਕਿ ਇੱਕ ਕਾਲਜ ਦੇ ਬਾਹਰ ਇਹ ਸਟਾਲ ਲਗਾਇਆ ਗਿਆ ਔਰ ਪੁਸਤਕਾਂ ਦਾ ਲੰਗਰ
ਬਹੁਤ ਬਹੁਤ ਧੰਨਵਾਦ।
ਜੇਕਰ ਸਾਡੇ ਚਿੱਤ ਵਿੱਚ ਹਮੇਸ਼ਾ ਪੰਜਾਬੀਅਤ ਰਹੇਗੀ ਤੇ ਅਸੀਂ
ਤੁਸੀਂ ਦੇਖ ਹੀ ਸਕਦੇ ਹੋ। ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਨੌਜਵਾਨ ਵੀ ਨੇ, ਹਰ ਵਰਗ ਦੇ ਲੋਕ ਨੇ, ਜਿਹੜੀ ਆਪਣੀ ਪਸੰਦ ਦੇ ਮੁਤਾਬਕ, ਆਪਣੀ ਲੋੜ ਦੇ ਮੁਤਾਬਕ, ਆਪਣੀ ਇੱਛਾ ਦੇ ਮੁਤਾਬਕ ਜਿਹੜੀ ਆ ਉਹ ਆਪਣੀ ਆਪਣੀ ਕਿਤਾਬ ਚੁਣ ਰਹੇ ਨੇ।
ਪੰਜਾਬੀ ਦੇ ਨਾਲ ਜੁੜੇ ਰਵਾਂਗੇ, ਪੰਜਾਬੀ ਨੂੰ ਉੱਚਾ ਚੁੱਕਾਂਗੇ ਤੇ ਪੰਜਾਬੀ ਹੋਣ ਵਿੱਚ ਮਾਣ ਮਹਿਸੂਸ ਕਰਾਂਗੇ।
ਔਰ ਤਸਵੀਰਾਂ ਬਟਾਲੇ ਤੋਂ ਨੇ।
ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਅਸੀਂ ਇਹ ਲਾਇਆ ਲੰਗਰ ਇਹ ਕਿਤਾਬਾਂ ਨਾਲ।
ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।